ਆ ਉਹਨਾਂ ਨੂੰ ਆ ਸੀਗਾ ਕਿ ਕੁੜੀ ਚੁੱਪ ਕਰਕੇ ਬਹਿ ਜਾਊਗੀ। ਮੈਂ ਚੁੱਪ ਕਰਨ ਵਾਲਿਆਂ ਚੋਂ ਨਹੀਂ, ਜਾਂ ਮਰੂੰਗੀ ਜਾਂ ਮਾਰੂੰਗੀ।
ਲਓ ਜੀ, ਮਨਜੀਤ ਕੌਰ ਕਹਿ ਰਹੀ ਆ ਵੀ ਮੇਰੀ ਲਾਈਫ ਖਰਾਬ ਹੋ ਰਹੀ ਆ, ਮੈਂ ਚੁੱਪ ਕਰਕੇ ਬਹਿ। ਇਹ ਚੁੱਪ ਕਰਕੇ ਬਹਿਣ ਵਾਲੀ ਨਹੀਂ, ਇਹ ਚੁੱਪੇ ਲਾਉਣ ਵਾਲੀ ਆ।
ਤੋਂ ਪਿਛਲੇ ਕਈ ਦਿਨਾਂ ਤੋਂ ਸੁੱਖ ਰਤੀ ਅਤੇ ਮਨਜੀਤ ਕੌਰ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਤੇ ਇੰਸਟਾਗ੍ਰਾਮ ਦੇ ਉੱਪਰ ਇਹ ਕਾਫੀ ਜ਼ਿਆਦਾ ਗੰਦ ਪਾ ਰਹੇ ਤੇ ਇੱਕ ਦੂਸਰੇ ਦੀਆਂ ਵੀਡੀਓ ਸ਼ੇਅਰ ਕਰ ਰਹੇ ਨੇ, ਜਿਸ ਤੋਂ ਬਾਅਦ ਇਸ ਦੇ ਵਿੱਚ ਨਿਹੰਗ ਸਿੰਘ ਨੇ ਦਖਲਅੰਦਾਜ਼ੀ ਦਿੰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਸ ਨੇ ਕਿ ਸੁਨੇਹਾ ਦਿੱਤਾ ਸੀ ਕਿ ਤੁਸੀਂ ਹਟ ਜਾਓ, ਜਿਸ ਤੋਂ ਬਾਅਦ ਸੁੱਖ ਰਤੀ ਤਾਂ ਹਟ ਗਿਆ, ਪਰ ਜੋ ਸੁੱਖ ਰਤੀ ਦੀ ਗਰਲਫ੍ਰੈਂਡ ਮਨਜੀਤ ਸੀ ਤਾਂ ਉਹ ਬਿਲਕੁਲ ਵੀ ਨਹੀਂ ਹਟ ਰਹੀ, ਤਾਂ ਹੁਣ ਦੁਬਾਰਾ ਫਿਰ ਵੀਡੀਓ ਸ਼ੇਅਰ ਕਰ ਰਹੀ ਹੈ ਤੇ ਜਿਸ ਤੋਂ ਬਾਅਦ ਇਸ ਦੇ ਵਿੱਚ ਦੁਬਾਰਾ ਨਿਹੰਗ ਸਿੰਘਾਂ ਨੇ ਦਖਲਅੰਦਾਜ਼ੀ ਦਿੰਦੇ ਹੋਏ ਉਸ ਕੁੜੀ ਦੇ ਉੱਪਰ ਜੋ ਕੇਸ ਦਰਜ ਕਰਵਾ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਕਿਹਾ ਸੀ ਸਾਡੇ ਲਈ ਸਭ ਇੱਕੋ ਜਿਹੇ ਹਨ, ਸੁੱਖ ਰਤੀ ਤੇ ਮਨਜੀਤ ਕੌਰ ਭਰਾਵਾਂ ਵਾਂਗ ਸਮਝਾਇਆ ਸੀ, ਪਰ ਸਾਡਾ ਮੋਹਾਲੀ ਤੋਂ ਮੋਗੇ ਜਾਣ ਦੀ ਦੇਰ ਸੀ ਕਿ ਮਨਜੀਤ ਕੌਰ ਫਿਰ ਤੋਂ ਲੱਚਰਤਾ ਫੈਲਾਉਣ ਲੱਗ ਗਈ ਅਤੇ ਪ੍ਰਮੋਟ ਕਰ ਰਹੀ ਹੈ ਇਸ ਗੰਦੇ ਜੋ ਪੇਜਾਂ ਨੂੰ। ਤੇ ਉੱਥੇ ਦੋ ਸੁੱਖ ਰਤੀ ਦਾ ਸਾਡੇ ਕਹਿਣ ਤੇ ਹਟ ਗਿਆ ਤੇ ਉਸ ਪ੍ਰਤੀ ਹੁਣ ਉਹਨਾਂ ਨੇ ਇਸ ਦੇ ਉੱਪਰ ਕਾਰਵਾਈ ਕਰਾਉਂਦੇ ਹੋਏ ਐਫ ਆਈ ਆਰ ਦਰਜ ਕਰਵਾ ਦਿੱਤੀ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਜ਼ਰੂਰ ਸਾਂਝੇ ਕਰਕੇ ਨਾਲ ਜੁੜੇ ਰਹੋ। ਰੱਬ ਰਾਖਾ।